ਕਿਉਂਕਿ ਕਾਂਗਰਸ ਨੇ ਜਿਵੇਂ ਪਹਿਲਾਂ ਸਿੱਖ ਸੰਗਤ ਦੇ ਭਾਵਨਾ ਦੇ ਨਾਲ ਜਿਵੇਂ ਪਹਿਲਾਂ ਖੇਡਦੀ ਹੈ, ਉਸੇ ਤਰ੍ਹਾਂ ਇਹ ਖੇਡ ਸਾਹਮਣੇ ਆਈ ਹੈ। ਸੱਚ ਲੁਕਿਆ ਨਹੀਂ ਰਹਿੰਦਾ। ਪਹਿਲਾਂ ਚੁਰਾਸੀ 'ਚ ਕੀ ਕੁਝ ਹੋਇਆ, ਫਿਰ ਬਾਨਵੇਂ 'ਚ ਇੱਕ ਪੀੜ੍ਹੀ ਮਾਰੀ, ਫਿਰ ਝੂਠੀ ਸਹੁੰ ਖਾ ਕੇ ਸਰਕਾਰ ਬਣਾ ਲਈ ਕਾਂਗਰਸ ਨੇ, ਫਿਰ ਪੰਜ ਸਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਂ ਤੇ, ਉਹਨਾਂ ਦੀ ਬੇਅਦਬੀ ਦੇ ਨਾਂ ਤੇ ਝੂਠੀ ਸਿਆਸਤ ਕੀਤੀ। ਉਹ ਜਿਹੜੇ ਗੁਰੂ ਦੇ ਨਹੀਂ ਹੋਏ, ਉਹ ਕਿਸੇ ਦੇ ਨਹੀਂ ਹੋ ਸਕਦੇ। ਆ ਪਰਸੋਂ ਦੋ ਦਿਨ ਪਹਿਲਾਂ ਵਿਧਾਨ ਸਭਾ ਦੇ ਵਿੱਚ ਮਤਲਬ ਇਹਨਾਂ ਦਾ ਐਮਐਲਏ ਕਾਂਗਰਸ ਦਾ ਪ੍ਰਗਟ ਸਿੰਘ ਆ, ਕਾਂਗਰਸ ਦੇ ਜਲੰਧਰ ਦੇ ਅਸੀਂ ਦਫ਼ਤਰ ਦੇ ਗੇਟ ਦੇ ਬਾਹਰ ਖੜੇ ਆ, ਮਤਲਬ ਲੱਖ ਲਾਹਨਤਾਂ ਪਾਉਣ ਆਏ ਇਹਨਾਂ ਨੂੰ ਸਾਰਿਆਂ ਨੂੰ ਕਿ ਯਾਰ ਐਡੇ ਤੁਸੀਂ ਗਏ ਗੁਜਰੇ, ਉਹ ਐਡੀ ਤੁਹਾਨੂੰ ਕੁਰਸੀਆਂ ਦਾ ਲਾਲਚ ਆ, ਐਡੀਆਂ ਤੁਹਾਨੂੰ ਸਰਕਾਰਾਂ ਦਾ ਲਾਲਚ ਆ ਵੀ ਤੁਸੀਂ ਗੁਰੂ ਦੇ ਨਾਂ ਤੇ ਵੀ ਨਹੀਂ ਟਲੇ। ਪ੍ਰਗਟ ਸਿੰਘ ਕੀ ਕਹਿ ਰਿਹਾ ਪਰਸੋਂ ਵਿਧਾਨ ਸਭਾ ਦੇ ਵਿੱਚ ਕਿ ਪਿਛਲੀ ਸਰਕਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਤੇ ਸਿਆਸਤ ਕਰਦੀ ਰਹੀ। ਕਹਿੰਦੇ ਸਾਡੇ ਵਿੱਚੋਂ ਇੱਕ ਧੜਾ ਇਹ ਕਹਿੰਦਾ ਸੀ ਕਿ ਜਿਹੜੀਆਂ ਬੇਅਦਬੀਆਂ ਹੋਈਆਂ ਉਸ ਮਸਲੇ ਨੂੰ ਨਿਬੇੜੋ ਨਾ, ਲੰਬਾ ਖਿੱਚੋ, ਮਤਲਬ ਸਿਆਸਤ ਕਰੋ, ਸਿਰਫ ਇੱਕ ਪਾਰਟੀ ਨੂੰ ਬਦਨਾਮ ਕਰਨ ਲਈ। ਮਤਲਬ ਉਹਨਾਂ ਨੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਨ ਦਾ ਕੋਈ ਮੁੱਦਾ ਨਹੀਂ, ਇਹ ਕੋਈ ਮੈਟਰ ਨਹੀਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੋਸ਼ੀ ਫੜਨੇ ਆ, ਇਹ ਕੋਈ ਮਨ 'ਚ ਜਜ਼ਬਾ ਨਹੀਂ ਕਿ ਅਸੀਂ ਕਿਸੇ ਨੂੰ ਸਜ਼ਾਵਾਂ ਦੇਣੀ ਆ। ਪਹਿਲਾਂ ਕੇਸ ਸੀਬੀਆਈ ਦੀ ਮੰਗ ਕੀਤੀ, ਫਿਰ ਸੀਬੀਆਈ ਤੋਂ ਵਾਪਸ ਲੈ ਲਿਆ, ਫਿਰ ਉਹਦਾ ਵੀ ਕੱਖ ਨਹੀਂ ਕੀਤਾ, ਫਿਰ ਸਿਆਸਤ ਕਰਦੇ ਰਹੇ, ਲੰਬਾ ਖਿੱਚਦੇ ਰਹੇ। ਪ੍ਰਗਟ ਸਿੰਘ ਜੀ, ਸਿਰ ਤੇ ਦਸਤਾਰ ਸਜਾਈ ਆ ਤੁਸੀਂ, ਹਾਕੀ ਦੀ ਟੀਮ ਦੇ ਕਪਤਾਨ ਰਹੇ ਹੋ, ਮੇਰੀ ਬੇਨਤੀ ਆ ਨਾ ਦੱਸੋ ਹੁਣ ਕਿ ਗੁਰੂ ਦੇ ਨਾਂ ਤੇ ਬੇਅਦਬੀ ਕਰ ਰਹੇ ਸੀ, ਕਿਹੜੇ ਲੋਕ ਸੀ ਉਹ, ਉਹ ਕਿਹੜੀਆਂ ਲੀਰਾਂ ਸੀ ਕਾਂਗਰਸ ਵੀ ਕਰਦੇ ਰਹੇ ਆ ਸਾਢੇ ਤਿੰਨ ਸਾਲ ਹੁਣ ਝਾੜੂ ਵਾਲੇ ਹੋ ਕੇ ਕਰਦਿਆਂ ਨੂੰ। ਮਤਲਬ ਇਹ ਇਹਨਾਂ ਦੇ ਯਾਰ ਖੂਨ ਅੰਦਰ, ਇਹ ਰੱਬ ਨੂੰ ਨਹੀਂ ਮੰਨਦੇ, ਇਹ ਗੁਰੂ ਨੂੰ ਨਹੀਂ ਮੰਨਦੇ, ਇਹਨਾਂ ਦੀ ਲਾਲਚਾਂ ਲਈ ਇਹ ਆਪਣੇ ਮਾਪਿਓ ਨੂੰ ਵੇਚ ਦੇਣ। ਐਡੀ ਮੈਂ ਕਹਿੰਦਾ ਲੀਰਾਂ ਦੀ ਜਮਾਤ ਹੈ ਇਹ ਕਾਂਗਰਸ, ਜਿੰਨੀਆਂ ਲਾਹਣਤਾਂ ਇਹਨਾਂ ਨੂੰ ਪਾਈਆਂ ਜਾਣ ਉਨੀਆਂ ਥੋੜੀਆਂ। ਮੈਂ ਪੰਜਾਬ ਦੇ ਸਿੱਖ ਨੌਜਵਾਨਾਂ ਨੂੰ ਬੇਨਤੀ ਕਰਦਾ, ਮਾੜੀ ਮੋਟੀ ਅਣਖ ਜਗਾ ਲਓ, ਮਾੜਾ ਮੋਟਾ ਖੂਨ ਨੂੰ ਮੇਰੇ ਯਾਰ ਕੀ ਆਪਾਂ ਮਤਲਬ ਸਰਕਾਰਾਂ ਤੋਂ ਧਾਰ ਲੈਣੀ ਆ, ਕੀ ਇਹਨਾਂ ਕਾਂਗਰਸੀ ਲੀਡਰਾਂ ਤੋਂ ਕੀ ਕੀ ਕਰ ਦੇਣਗੇ ਸਾਨੂੰ? ਮਰ ਹਰੇਕ ਨੇ ਜਾਣਾ ਉਰੇ, ਕਿਸੇ ਨੇ ਨਹੀਂ ਰਹਿਣਾ ਉਰੇ। ਜਿਹੜੇ ਚੌਧਰੀ ਬਣੇ ਬਣੇ ਲੰਘੇ ਕਾਂਗਰਸ ਦੇ, ਜਿਹੜੇ ਕਾਂਗਰਸੀ ਲੀਡਰਾਂ ਦੇ ਮਗਰ, ਖਾਸ ਕਰਕੇ ਮੈਂ ਨੌਜਵਾਨਾਂ ਨੂੰ ਗੱਲ ਕਰਦਾ, ਸਿੱਖ ਨੌਜਵਾਨਾਂ ਦੀ, ਆ ਜਿਹੜੇ ਤੁਸੀਂ ਇਹਨਾਂ ਦੇ ਮਗਰ ਗੱਡੀਆਂ ਚੱਕੀ ਫਿਰਦੇ ਹੋ, ਉਹ ਇਹਨਾਂ ਨੇ ਵੀ ਨਹੀਂ ਰਹਿਣਾ, ਤੁਸੀਂ ਵੀ ਨਹੀਂ ਰਹਿਣਾ, ਅਸੀਂ ਵੀ ਨਹੀਂ ਰਹਿਣਾ, ਮਰ ਸਭ ਨੇ ਜਾਣਾ। ਮਾੜੀ ਮੋਟੀ ਅਣਖ ਜਗਾ ਲਓ ਯਾਰ।
ਆਹ ਜਿਹੜੀਆਂ ਸਾਰੀਆਂ ਕਾਂਗਰਸ ਦੀਆਂ ਲੀਰਾਂ ਨੇ, ਜਿਹੜੀਆਂ ਗੁਰੂ ਦੇ ਨਾਂ ਤੇ ਵੀ ਬੇਅਦਬੀ ਬੇਅਦਬੀ ਦੇ ਨਾਂ ਤੇ ਵੀ ਸਿਆਸਤ ਕਰਦੀਆਂ ਨੇ, ਇਹਨਾਂ ਨੂੰ ਲਾਹਨਤਾਂ ਪਾਓ, ਡੰਡਾ ਦਿਓ ਇਹਨਾਂ ਦੀ ਗਰਦਨ ਦੇ ਵਿੱਚ, ਇਹਨਾਂ ਦੇ ਮੂੰਹ ਦੇ ਵਿੱਚ ਹੁਣ ਕੀ ਬੋਲੋ।
ਝੰਜਰ ਸਾਹਿਬ, ਇੱਕ ਨਾ ਸਵਾਲ ਹੈ, ਮਲੇਰਕੋਟਲਾ ਵਿਖੇ ਵੀ ਕੁਰਾਨ ਸ਼ਰੀਫ ਦੀ ਜਦੋਂ ਬੇਅਦਬੀ ਹੁੰਦੀ, ਨਰੇਸ਼ ਯਾਦਵ ਦਾ ਜਿਹੜਾ ਨਾਮ ਸਾਹਮਣੇ ਆਉਂਦਾ ਹੈ ਤੇ ਅੱਜ ਇੱਕ ਤਸਵੀਰ ਨਿਕਲਦੀ ਪਈ ਹੈ, ਐਡਵੋਕੇਟ ਹਰਪਾਲ ਸਿੰਘ ਚੀਮਾ ਦਾਅਵਾ ਕਰਦੇ ਪਏ ਨੇ ਕਿ ਉੱਥੇ ਜਾਂ ਜੋ ਉਹ ਤਸਵੀਰ ਹੈ ਕਿ ਉਹ ਵਕਾਲਤ ਉਹਨਾਂ ਨੇ ਕੀਤਾ।
ਮੈਂ ਕਿਹਾ ਕਿਹੜਾ ਹਰਪਾਲ ਚੀਮਾ? ਹਰਪਾਲ ਚੀਮਾ ਕਿਹੜਾ ਕਲਰਕ ਆ ਇੱਕ, ਉਹ ਖਜ਼ਾਨਾ ਮੰਤਰੀ ਆ ਉਹ, ਉਹਦੀ ਇੱਕ ਕਲਰਕ ਜਿੰਨੀ ਔਕਾਤ ਨਹੀਂ ਹੈਗੀ ਹਰਪਾਲ ਚੀਮੇ ਦੀ। ਇੱਥੇ ਮੁੱਖ ਮੰਤਰੀ ਦੀ ਔਕਾਤ ਨਹੀਂ ਹੈਗੀ ਇੱਕ ਕਲਰਕ ਤੋਂ ਵੱਧ। ਮੁੱਖ ਮੰਤਰੀ ਦੇ ਪੱਲੇ ਕੀ ਆ? ਮੁੱਖ ਮੰਤਰੀ ਦੇ ਪੱਲੇ ਕੀ ਆ? ਕਹਿੰਦਾ ਹਰਾ ਪੈਨ ਚੱਲੂਗਾ ਪੰਜਾਬ ਦੇ ਨੌਜਵਾਨਾਂ ਦੇ ਹੱਕ ਦੇ ਵਿੱਚ। ਹਰਾ ਪੈਨ ਤੋੜ ਕੇ ਅਗਲੇ ਨੇ ਧਾਰ ਨਹੀਂ ਮਾਰੀ ਤੇਰੇ ਹਰੇ ਪੈਨ ਦੀ, ਉਹ ਭਗਾ ਕੇ ਮਾਰਿਆ ਅਗਲੇ ਡਸਟਬਿਨ ਦੇ ਵਿੱਚ। ਅਗਲੇ ਕਹਿੰਦੇ ਅਸੀਂ ਪ੍ਰਿੰਸੀਪਲ ਸੈਕਟਰੀ ਤੋਂ ਸਿੱਧੇ ਸਾਈਨ ਕਰਾ ਲਾਂਗੇ। ਇੱਥੇ ਮੁੱਖ ਮੰਤਰੀ ਦੀ ਔਕਾਤ ਕਲਰਕ ਤੋਂ ਵੱਡੀ ਨਹੀਂ। ਇੱਥੇ ਹਰਪਾਲ ਚੀਮਾ, ਮੈਂ ਸਮਝਦਾ ਇੱਕ ਇੱਕ ਪੀਐਮ ਦੀ ਵੀ ਔਕਾਤ ਹੁੰਦੀ ਹੈ ਇੱਕ। ਤੁਹਾਡੀ ਇਹ ਬਣੇ ਫਿਰਦੇ ਨੇ ਖਜ਼ਾਨਾ ਮੰਤਰੀ, ਮੰਤਰੀ ਕਿਹੜੇ ਮੰਤਰੀ ਸੰਤਰੀ, ਐਮਐਲਏ, ਐਮਐਲਏਆਂ ਦੀ ਔਕਾਤ ਪਿੰਡ ਦੇ ਚੌਕੀਦਾਰ ਦੀ ਵੀ ਇੱਜ਼ਤ ਹੁੰਦੀ ਆ। ਇਹਨਾਂ ਦੇ ਐਮਐਲਏਆਂ ਦੀ ਚੌਕੀਦਾਰ ਜਿੰਨੀ ਵੀ ਇੱਜ਼ਤ ਨਹੀਂ, ਪਿੰਡ ਦੀ ਚੌਕੀਦਾਰ ਵੀ ਲੱਗਣਾ ਉਹ ਜੀ ਚੌਕੀਦਾਰ ਸਾਹਿਬ। ਇਹਨਾਂ ਦੇ ਇਹਨਾਂ ਦੇ ਐਮਐਲਏ ਭ੍ਰਿਸ਼ਟਾਚਾਰ ਨਾਲ ਭਰੇ ਪਏ ਨੇ। ਕਿਹੜੀਆਂ ਕਿਹੜੀਆਂ ਕਾਲੀ ਨੀਲੀਆਂ ਪੀਲੀਆਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਵੀਡੀਓ ਤੀਏ ਦਿਨ ਆ ਜਾਂਦੀਆਂ ਨੇ। ਗੁਰੂ ਦੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ, ਫੜਿਆ ਕੌਣ ਗਿਆ, ਦੋਸ਼ੀ ਕੌਣ ਪਾਇਆ ਗਿਆ? ਆ ਨਰੇਸ਼ ਯਾਦਵ, ਇਹਨਾਂ ਦਾ ਦਿੱਲੀ ਵਾਲਾ ਐਮਐਲਏ। ਮੇਰੀ ਮੀਡੀਆ ਨੂੰ ਬੇਨਤੀ ਆ, ਦਿਖਾ ਦਿਓ ਲੋਕਾਂ ਨੂੰ ਸੀਸਾ। ਉਹ ਨਰੇਸ਼ ਯਾਦਵ ਨੂੰ ਪਤੰਦਰਾਂ ਨੇ ਟਿਕਟ ਦੇ ਦਿੱਤੀ ਸੀ ਦਿੱਲੀ ਦੇ ਵਿੱਚ, ਰੌਲਾ ਪਿਆ ਫੇਰ ਵਾਪਸ ਲਈ। ਇਹ ਇੱਕੋ ਜਮਾਤ ਆ, ਕਾਂਗਰਸ ਤੋਂ ਵੱਧ ਮਾੜੀ ਆਮ ਆਦਮੀ ਪਾਰਟੀ, ਆਮ ਆਦਮੀ ਦੀ ਪਾਰਟੀ ਤੋਂ ਵੱਧ ਮਾੜੀ ਕਾਂਗਰਸ। ਇਹ ਕਾਂਗਰਸ ਜਿਨ੍ਹਾਂ ਜਿਹੜੀ ਸਿੱਖਾਂ ਦੀ ਵੈਰੀ ਆ, ਇਹ ਗੁਰੂ ਨੂੰ ਨਹੀਂ ਮੰਨਦੇ, ਕੋਈ ਕਿਸੇ ਗੁਰੂ ਦਾ ਸਤਿਕਾਰ ਨਹੀਂ ਕਰਦੇ, ਪੱਗਾਂ ਫਸਾਈ ਫਿਰਦੇ ਨੇ ਸਿਰਾਂ ਦੇ ਵਿੱਚ। ਆ ਰਾਜਾ ਵੜਿੰਗ ਬੜੀਆਂ ਬੜੀਆਂ ਗੱਲਾਂ ਮਾਰਦਾ, ਹੁੱਪੜ ਹੁੱਪੜ ਕੇ ਬੋਲਦਾ, ਉਹ ਲੱਖ ਲਾਹਨਤ ਤੇਰੀ ਤੇਰੀ ਇਹੋ ਜਿਹੀ ਪ੍ਰਧਾਨਗੀ ਤੇ। ਦੱਸੋ ਪ੍ਰਗਟ ਸਿੰਘ ਜੀ, ਦੱਸੋ ਰਾਜਾ ਵੜਿੰਗ, ਨਾ ਦੱਸੋ, ਦੱਸੋ ਨਾ ਕਿਹੜੇ ਕਿਹੜੇ ਉਹ ਕਾਲੇ, ਕਿਹੜੇ ਇਹੋ ਜਿਹੇ ਉਹ ਕੁੱਤੇ ਲੋਕ ਸੀ ਜਿਹੜੇ ਕਾਂਗਰਸ ਦੇ ਵਿੱਚ ਬਹਿ ਕੇ ਇਹ ਸਿਆਸਤ ਕਰ ਰਹੇ ਸੀ, ਗੁਰੂ ਦੇ ਨਾਂ ਤੇ ਸਿਆਸਤ ਕਰ ਰਹੇ ਸੀ। ਅੱਜ ਪੂਰੇ ਪੰਜਾਬ
ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਮੁਰਦਾਬਾਦ। ਤੋਂ ਦਿਖਾ ਰਹੇ ਹਾਂ।
ਅੱਜ ਅਸੀਂ ਅੱਜ ਇੱਕ ਤੁਹਾਨੂੰ ਦੱਸਦਾ ਗੱਲ ਮੈਂ, ਅੱਜ ਆਖਰੀ ਗੱਲ ਇਹ ਗੱਲ ਕਹਿ ਕੇ ਚੱਲੇ ਆ। ਅੱਜ ਆ ਦੇਖੋ ਤੁਸੀਂ, ਆ ਪਿੱਛੇ ਤੱਕ ਕੈਮਰਾ ਮਾਰ ਲਓ, ਆ ਜਿਹੜਿਆਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅੱਜ ਅੱਜ ਦਸਤਾਰਾਂ ਬੰਨ੍ਹ ਕੇ ਨੌਜਵਾਨ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਥਾਈਂ ਪੁਤਲੇ ਫੂਕ ਰਹੇ ਨੇ। ਆਉਣ ਵਾਲੇ ਦਿਨਾਂ 'ਚ ਨੇ ਕਾਂਗਰਸ ਵਾਲਿਆਂ ਨੂੰ ਪਿੰਡਾਂ 'ਚ ਨਹੀਂ ਵੜਨ ਦਿਆਂਗੇ।